ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਰਨਾ ਚਾਹੁੰਦੇ ਆ ਸਾਡੀਆਂ ਪਹਿਲਾਂ ਵੀ ਕਈ ਯੂਨੀਅਨਾਂ ਆਈਆਂ ਨੇ ਉਹਨਾਂ ਨੇ ਇਸ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਯੋਗਦਾਨ ਪਾਇਆ ਪਰੰਤੂ ਕਈ ਨਾ ਕਈ ਇਹੋ ਜਿਹੇ ਕਾਰਨ ਰਹੇ ਨੇ ਜਿਸ ਕਰਕੇ ਇਹ ਸਾਡਾ ਕੋਲ ਸਰਕਾਰੀ ਹੋਣ ਤੋਂ ਰਹਿ ਗਿਆ ਚਾਹ ਸਰਕਾਰ ਮਰਦਾਵਾ ਮਰਦਾਵਾ ਮਰਦਾ ਇਸ ਕਾਲਜ ਨੂੰ ਪੂਰੀ ਤਰ੍ਹਾਂ ਸਰਕਾਰੀ ਕਰਾਉਣਾ ਚਾਹੁੰਦੇ ਕਿਉਂਕਿ ਇਹ ਆਪਣੇ ਆਲੇ ਦੁਆਲੇ ਦੇ ਕਿਤੇ ਵੀ ਕੋਈ ਵੀ ਸਰਕਾਰੀ ਕਾਲਜ ਨਹੀਂ ਹੈਗਾ ਬल्या ਸੇਕਾ ਜਿੰਦਾਬਾ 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 ਇਹਨਾਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਮੂੰਹ ਹੋ ਗਿਆ ਜੇ ਉਹਨਾਂ ਨੇ ਇੱਥੇ ਦੀ ਆਡਿਟ ਵੀ ਕਈ ਵਾਰ ਕਰ ਲਈ ਇੱਥੇ ਆ ਕੇ ਚੰਨੀ ਵੀ ਬੋਲ ਗਿਆ ਇਹ ਸਰਕਾਰੀ ਹੋ ਗਿਆ ਭਗਵਾਨਤਮਾਨ ਨੇ ਵੀ ਕਹਿਤਾ ਜੜਾ ਮਜਰਾ ਵੀ ਲਗਾਤਾਰ ਕਹਿੰਦਾ ਤੇ ਮੀਤ ਫੇਰ ਵੀ ਆ ਕੇ ਇੱਥੇ ਗੱਲ ਕਰ ਚੁੱਕਿਆਗਾ ਮਤਲਬ ਐਵੇਂ ਤਾਂ ਸਰਕਾਰੀ ਵਾਅਵਾਰ ਹੋ ਗਿਆ ਪਰ ਹਕੀਕਤ ਰੂਪ ਦੇ ਵਿੱਚ ਸਰਕਾਰੀ ਨਹੀਂ ਹੋਇਆ ਛਿਵਾੜਾ ਦਾ ਕਾਲਜ ਸੀਗਾ ਤੇ ਉਹਨੇ ਵੀ ਇਹਦੇ ਨਾਲ ਹੀ ਪ੍ਰੋਟੈਸਟ ਕੀਤਾ ਸੀ ਤੇ ਉਹ ਜਿਹੜਾ ਸਰਕਾਰੀ ਕਾਲਜ ਹੋ ਚੁੱਕਿਆ ਹੈ ਪਰੰਤੂ ਜਿਹੜਾ ਸਾਡਾ ਕਾਲਜ ਹੈ ਉਹ ਅੱਜ ਵੀ ਲਿਮਟਿਡ ਹੈ ਨਾ ਇਹ ਸਰਕਾਰੀ ਹੈ ਨਾ ਇਹ ਪ੍ਰਾਈਵੇਟ ਹੈ ਆਪਣੇ ਕਾਲਜ ਚ ਜਿਹੜੇ ਸਟੂਡੈਂਟ ਨੇ ਉਹ ਜ਼ਿਆਦਾਤਰ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਫੀਸਾਂ ਭਰ ਸਕਣ ਇਸ ਕਰਕੇ ਉਹ ਮਤਲਬ ਐਡਮਿਸ਼ਨ ਨਹੀਂ ਲੈ ਪਾਉਂਦੇ ਪਰ ਜਦੋਂ ਵੋਟਾਂ ਚ ਨਹੀਂ ਗਈਆਂ ਹੁਣ ਉਹਨਾਂ ਦੇ ਇਹ ਕਿਸੇ ਵੀ ਪੁਆਇੰਟ ਤੇ ਨਹੀਂ ਹੈਗਾ ਕਿਸੇ ਕਾਲਜ ਨੂੰ ਦੇਖਿਆ ਜਾਵੇ ਉਹ ਚੁੱਪ ਕਰਕੇ ਅਬਦੇ ਹਾਧਾਰਿਆਂ ਚ ਬੈਠੇ ਨੇ ਜਦੋਂ ਵੋਟਾਂ ਆਉਂਦੀਆਂ ਨੇਗੀਆਂ ਉਹਨਾਂ ਵਾਸਤੇ ਮਸਲਾ ਉੱਪਰ ਕੇ ਆ ਜਾਂਦਾ ਸਰਕਾਰਨ ਸਾਡਾ ਇੱਕੋ ਹੀ ਹੈ ਤੇ ਅਸੀਂ ਸਾਡਾ ਕਾਰਨ ਇਹ ਆ ਵੀ ਅਸੀਂ ਪਬਲਿਕ ਕਾਲਜ ਸਮਾਣਾ ਨੂੰ ਸਰਕਾਰੀ ਕਰਨਾ ਚਾਹੁੰਦੇ ਆ ਸਾਡੀਆਂ ਪਹਿਲਾਂ ਵੀ ਕਈ ਯੂਨੀਅਨਾਂ ਆਈਆਂ ਨੇ ਉਹਨਾਂ ਨੇ ਇਸ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਯੋਗਦਾਨ ਪਾਇਆ ਪਰੰਤੂ ਕਈ ਨਾ ਕਈ ਇਹੋ ਜਿਹੇ ਕਾਰਨ ਰਹੇ ਨੇ ਜਿਸ ਕਰਕੇ ਇਹ ਸਾਡਾ ਕੋਲ ਸਰਕਾਰੀ ਹੋਣ ਤੋਂ ਰਹਿ ਗਿਆ ਸਾਡੇ ਇਸ ਕੋਲਜ ਦੇ ਨਾਲ ਇੱਕ ਮਾਛੀਵਾੜਾ ਦਾ ਕਾਲਜ ਸੀਗਾ ਤੇ ਉਹਨੇ ਵੀ ਇਹਦੇ ਨਾਲ ਹੀ ਪ੍ਰੋਟੈਸਟ ਕੀਤਾ ਸੀ ਤੇ ਉਹ ਜਿਹੜਾ ਸਰਕਾਰੀ ਕਾਲਜ ਹੋ ਚੁੱਕਿਆ ਹੈ ਪਰੰਤੂ ਜਿਹੜਾ ਸਾਡਾ ਕਾਲਜ ਜੀ ਉਹ ਅੱਜ ਵੀ ਇਹ ਲਿਮਟਿਡ ਐ ਨਾ ਇਹ ਸਰਕਾਰੀ ਐ ਨਾ ਇਹ ਪ੍ਰਾਈਵੇਟ ਹੈ ਅਸੀਂ ਚਾਹੁੰਨੇ ਆ ਸਾਡੀ ਇਹ ਜਿਹੜੀ ਕਾਲਜ ਦੀ ਯੂਨੀਅਨ ਹੈ ਇਹ ਚਾਹੁੰਦੀ ਹੈ ਕਿ ਸਾਡੇ ਕਾਲਜ ਨੂੰ ਸਰਕਾਰੀ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਵਰਗੇ ਹੋਰ ਵੀ ਵਿਦਿਆਰਥੀ ਨੇ ਜਿਹੜੇ ਕਈ ਤਰ੍ਹਾਂ ਦੀਆਂ ਮਾਰਾਂ ਮਾਲ ਸਕਦੇ ਤੋਂ ਗਰੀਬੀ ਵੀ ਮਤਲਬ ਜਿਹੜੇ ਬੱਚੇ ਨੇ ਫੀਸਾ ਨਹੀਂ ਭਰ ਸਕਦੇ ਉਹ ਜਿਹੜੀ ਸਕਾਲਰਸ਼ਿਪ ਵੀ ਕਈ ਵਾਰ ਇਹਨਾਂ ਨੂੰ ਨਹੀਂ ਮਿਲਦੀ ਜਾਂ ਕਈ ਵਾਰੀ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ ਜਿਸ ਕਰਕੇ ਉਹਨਾਂ ਦੀ ਪੜਾਈ ਰਹਿ ਜਾਂਦੀ ਹੈ ਕਿ ਉਹਨਾਂ ਨੂੰ ਹੱਕ ਨਹੀਂ ਬਿਲਕੁਲ حق ਹੈ ਗਿਆ ਸੀ ਚਾਹਨੇ ਆ ਕਿ ਸਮਾਣੇ ਦੇ ਜਿਹੜਾ ਇੱਕ ਕਾਲਜ ਹੈ ਇੱਕੋ ਇੱਕ ਕਾਲਜ ਜਿਹੜਾ ਹੈ ਉਹ ਸਰਕਾਰੀ ਹੋਵੇ ਤਾਂ ਕਿ ਜਿਹੜੇ ਦੂਰ ਰਾਡੇ ਦੇ ਬੱਚੇ ਨੇ ਦੂਰ ਰਾਡੇ ਦੇ ਛੱਡੋ ਜਿਹੜੇ ਇੱਥੋਂ ਦੇ ਲੋਕਲ ਬੱਚੇ ਨੇ ਉਹ ਵੀ ਇਸ ਕਾਲਜ ਦੇ ਵਿੱਚ ਡਮੀਸ਼ਨ ਨਹੀਂ ਲੈ ਪਾਉਂਦੇ ਕਾਰਨ ਇੱਕੋ ਇਸ ਦੀ ਵੱਧੀ ਫੀਸ ਇਸ ਦੀ ਫੀਸ ਨੂੰ ਘੱਟ ਹੋਏਗੀ ਹੋਰ ਕਲੀ ਫੀਸ ਦਾ ਮਸਲਾ ਨਹੀਂ ਹੈਗਾ ਹੋਰ ਵੀ ਜਿਹੜੇ ਹੋਰ ਸਹੂਲਤਾਂ ਨੇ ਜਿਹੜੇ ਸਰਕਾਰੀ ਕਾਲਜ ਦੇ ਵਿੱਚ ਮੁਹਈਆ ਕਰਵਾਈ ਜਾਂਦੀਆਂ ਨੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਇਸ ਕਾਲਜ ਦੇ ਵਿੱਚ ਵੀ ਮੁਹਈਆ ਕਰਵਾਈਆਂ ਜਾਣ ਵਿਸਤਾਂਗ ਜੋ ਹੋਰ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਹੈ ਉਹ ਜੋ এডੂਕੇਸ਼ਨ ਨਾਲ ਉਹ ਜੁੜਿਆ ਹੋਇਆ ਹੋਵੇ ਤਾਂ ਆਪਣੇ ਜਿਹੜੀ ਭਵਿੱਖ ਨੂੰ ਹੋਰ ਜ਼ਿਆਦਾ ਸੱਜੇ ਢੰਗ ਦੇ ਨਾਲ ਮਾਲ ਸਕੀ ਪਹਿਲਾਂ ਵੀ ਕਈ ਯੂਨੀਅਨਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਸੀ ਇਸ ਸਰਕਾਰੀ ਨੂੰ ਇਸ ਕਾਲਜ ਨੂੰ ਸਰਕਾਰੀ ਕਰਨ ਦੇ ਲਈ ਤੇ ਪਰ ਉਹਨਾਂ ਨੇ ਬਹੁਤ ਜ਼ਿਆਦਾ ਹੱਦ ਤੱਕ ਲੜਾਈ ਵੀ ਕੀਤੀ ਪਰ ਉਹ ਐਂਡ ਤੇ ਜਾ ਕੇ ਉਹਨਾਂ ਦੀ ਜਿਹੜੀ ਉਹ ਸੀ ਯੂਨੀਅਨ ਸੀ ਉਹ ਥੋੜੀ ਕਮਜ਼ੋਰ ਪੈ ਗਈ ਤੇ ਉਹਨਾਂ ਨੇ ਉਹ ਥੀ ਛੱਡ ਦਿੱਤਾ ਪਰੰਤੂ ਅਸੀਂ ਹੁਣ ਉਹਨਾਂ ਦੀ ਜਿਹੜੀ ਉਹਨਾਂ ਨੇ ਘਾਟ ਛੱਡੀ ਅਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹਾਂ ਅਸੀਂ ਇਸ ਕਾਲਜ ਨੂੰ ਪੂਰੀ ਤਰ੍ਹਾਂ ਸਰਕਾਰੀ ਕਰਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਆਪਣੇ ਆਲੇ ਦੁਆਲੇ ਦੇ ਕਿਤੇ ਵੀ ਕੋਈ ਵੀ ਸਰਕਾਰੀ ਕਾਲਜ ਨਹੀਂ ਹੈਗਾ ਆਪਣੇ ਕਾਲਜ ਚ ਜਿਹੜੇ ਸਟੂਡੈਂਟ ਨੇ ਉਹ ਜ਼ਿਆਦਾਤਰ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਉਹਨਾਂ ਕੋਲ ਇੰਨਾ ਉਹ ਪੈਸਾ ਨਹੀਂ ਹੈਗਾ ਕਿ ਉਹ ਫੀਸਾਂ ਭਰ ਸਕਣ ਇਸ ਕਰਕੇ ਉਹ ਮਤਲਬ ਐਡਮਿਸ਼ਨ ਨਹੀਂ ਲੈ ਪਾਉਂਦੇ ਤੇ ਇਸ ਕਰਕੇ ਉਹ ਆਪਣੇ ਜਿਹੜੇ ਆਲੇ-ਦਾਲੇ ਦਾ ਜਿਹੜਾ ਯੂਨੀਅਨ ਆ ਉਹ ਬਹੁਤ ਜ਼ਿਆਦਾ ਅਨਪੜ੍ਹ ਰਹਿ ਰਿਹਾ ਤੇ ਉਹ ਬਹੁਤ ਜ਼ਿਆਦਾ ਸੁਚੇਤ ਨਹੀਂ ਹੈਗਾ ਇਸ ਦਾ ਇਹੀ ਕਾਰਨ ਹੈ ਕਿ ਜਿਹੜੇ ਆਪਣੇ ਸਟੂਡੈਂਟ ਨੇ ਉਹ ਸੁਚੇਤ ਨਹੀਂ ਹੈਗੇ ਉਹ ਐਫਰਟਸ ਨਹੀਂ ਕਰ ਰਹੇ ਇਹਨੂੰ ਸਰਕਾਰੀ ਕਰਨ ਲਈ ਇਸ ਲਈ ਸਾਨੂੰ ਬਹੁਤ ਜ਼ਿਆਦਾ ਮਿਹਨਤ ਮਿਹਨਤ ਕਰਾਂਗੇ ਅਸੀਂ ਤਾਂ ਕਿ ਇਹ ਜਿਹੜਾ ਕਾਲਜ ਆ ਉਹ ਸਰਕਾਰੀ ਹੋ ਸਕੇ ਤੇ ਜਿਹੜੇ ਗਰੀਬ ਫੈਮਿਲੀ ਦੇ ਜਿਹੜੇ ਬੱਚੇ ਨੇ ਸਾਰੇ ਉਹ ਇੱਥੇ ਪੜ ਸਕਣ ਪੂਰੇ ਫੀਸ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਫੀਸ ਆ ਔਰੇ ਮੈਂ ਖੁਦ ਇੱਕ ਮੀਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਆ ਮੈਂ ਵੀ ਚਾਹੁੰਨੀ ਆ ਕਿ ਜਿਹੜੀ ਫੀਸ ਆ ਉਹ ਬਿਲਕੁਲ ਕੱਟ ਕਰ ਦਿੱਤੀ ਜਾਵੇ ਕਿਉਂਕਿ ਫੀਸ ਵੱਧ ਹੋਣ ਦੇ ਨਾਲ ਨਾ ਤਾਂ ਅਸੀਂ ਜ਼ਿਆਦਾ ਪੜ ਸਕਨੇ ਆ ਅਤੇ ਸਾਡੀਆਂ ਫੈਮਿਲੀਆਂ ਨੇ ਜਿਹੜੀਆਂ ਉਹ ਸਾਡੀਆਂ ਫੀਸਾਂ ਭਰਨ ਕੇ ਹੋਰ ਸਾਡੇ ਖਰਚੇ ਚੁੱਕਣ ਇਸ ਲਈ ਜਿਹੜਾ ਇਹ ਕਾਲਜ ਹੈ ਸਰਕਾਰੀ ਕੀਤਾ ਜਾਵੇ ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਫੀਸਾਂ ਲੈ ਵੀ ਰਹੇ ਨੇ ਤਾਂ ਇੱਥੇ ਬਹੁਤ ਜ਼ਿਆਦਾ ਸਹੂਲਤਾਂ ਨਹੀਂ ਹੈਗੀਆਂ ਹਰ ਜਗ੍ਹਾ ਜਗ੍ਹਾ ਤੇ ਸੀਸੀ ਵੀ ਕੈਮਰੇ ਲਗਵਾਏ ਜਾ ਰਹੇ ਨੇ ਆਪਣੀ ਲਾਇਬ੍ਰੇਰੀਆ ਉੱਥੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਐ ਨਾ ਤਾਂ ਉੱਥੇ ਕੋਈ ਏਸੀ ਐ ਜਿਹੜੀ ਇਹ ਫੀਸ ਲੈ ਰਹੇ ਨੇ ਇਹ ਐਵੇਂ ਉਡਾ ਦਿੰਦੇ ਨੇ ਇੰਨੇ ਤੇ ਕੈਮਰੇਾਂ ਤੇ ਉਡਾ ਦਿੰਦੇ ਨੇ ਬਹੁਤ ਜ਼ਿਆਦਾ ਸਹੂਲਤਾਂ ਨਹੀਂ ਦੇ ਰਹੇ ਇਸ ਲਈ ਅਸੀਂ ਚਾਉਂਦੇ ਆ ਵੀ ਇਹ ਕਾਲਜ ਸਰਕਾਰੀ ਹੋਵੇ ਅੱਜ ਅਸੀਂ ਕਾਲਜ ਦੇ ਵਿੱਚ ਪਬਲਿਕ ਆਲਸਮਾਨਾ ਦੇ ਵਿੱਚ ਪ੍ਰੋਟੈਸਟ ਜਿਹੜਾ ਕਰ ਰਹੇ ਆ ਇਹਦਾ ਸਬੰਧ ਇਹ ਹੈ ਵੀ ਇਹ ਕਾਲਜ ਸਰਕਾਰੀ ਨਹੀਂ ਹੈਗਾ ਅਸੀਂ ਇਹਨੂੰ ਸਰਕਾਰੀ ਕਰਾਉਣ ਵਾਸਤੇ ਲੜ ਰਹੇ ਆਂਗੇ ਤੇ ਇਹ ਕਾਲਜ ਸਰਕਾਰੀ ਤਾ ਕਈ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਮੂੰਹੋਂ ਵੀ ਹੋ ਗਿਆ ਜੇ ਉਹਨਾਂ ਨੇ ਇੱਥੇ ਦੀ ਆਡਿਟ ਵੀ ਕਈ ਵਾਰ ਕਰ ਲਏ ਇੱਥੇ ਆ ਕੇ ਚੰਨੀ ਵੀ ਬੋਲ ਗਿਆ ਵੀ ਇਹ ਸਰਕਾਰੀ ਹੋ ਗਿਆ ਭਗਵੰਤ ਮਾਨ ਨੇ ਵੀ ਕਹਿਤਾ ਜੋੜਾ ਮਾਜਰਾ ਵੀ ਲਗਾਤਾਰ ਕਹਿੰਦਾ ਤੇ ਮੀਤ ਹਿਰ ਵੀ ਆ ਕੇ ਇੱਥੇ ਗੱਲ ਕਰ ਚੁੱਕਿਆਗਾ ਮਤਲਬ ਐਵੇਂ ਤਾਂ ਸਰਕਾਰੀ ਵਾਅਵਾਰ ਹੋ ਗਿਆ ਪਰ ਹਕੀਕਤ ਰੂਪ ਦੇ ਵਿੱਚ ਸਰਕਾਰੀ ਨਹੀਂ ਹੋਇਆ ਇਹ ਸਰਕਾਰੀ ਪਹਿਲਾਂ ਵੀ ਉਹ ਮੰਨੇ ਇਸ ਕਰਕੇ ਆ ਇੱਥੇ ਦੇ ਵਿਦਿਆਰਥੀਆਂ ਨੇ ਇਸ ਇਲਾਕੇ ਦੇ ਲੋਕਾਂ ਨੇ ਸੰਘਰਸ਼ ਕੀਤਾ ਜਿਹਦੇ ਦਵਾ ਸਦਕਾ ਉਹਨਾਂ ਨੂੰ ਮਜਬੂਰ ਨੇ ਗੱਲ ਕਹਿਣੀ ਪਈ ਵੇ ਕਾਲਜ ਨੇ ਸਰਕਾਰੀ ਕਰਾਂਗੇ ਪਰ ਜਦੋਂ ਵੋਟਾਂ ਚ ਨਹੀਂ ਗਈਆਂ ਹੁਣ ਉਹਨਾਂ ਦੇ ਇਹ ਕਿਸੇ ਵੀ ਪੁਆਇੰਟ ਤੇ ਨਹੀਂ ਹੈਗਾ ਵੇਸੇ ਕਾਲਜ ਨੂੰ ਦੇਖਿਆ ਜਾਵੇ ਉਹ ਚੁੱਪ ਕਰਕੇ ਅਬਦੇ ਆਧਾਰਾਂ 'ਚ ਬੈਠੇ ਨੇ ਜਦੋਂ ਵੋਟਾਂ ਆਉਂਦੀਆਂ ਨੇਗੀਆਂ ਉਹਨਾਂ ਵਾਸਤੇ ਮਸਲਾ ਉੱਪਰ ਕੇ ਆ ਜਾਂਦਾ ਸਾਨੂੰ ਇਹ ਲੱਗਦਾ ਵੀ ਇਸ ਖੇਤੇ ਦਾ ਇਸ ਖੇਤੇ ਦੇ ਵਿੱਚ ਇੱਕ ਵੀ ਸਰਕਾਰੀ ਕਾਲਜ ਨਹੀਂ ਹੈਗਾ ਇਹ ਤਹਿਸੀਲ ਦੇ ਵਿੱਚ ਵੱਡੀ ਸਮੱਸਿਆ ਹੈਗੀ ਵਿਦਿਆਰਥੀ ਨੂੰ ਜਾ ਪਟਿਆਲੇ ਜਾਣਾ ਪੈਂਦਾ ਜਾਂ ਵਿਦਿਆਰਥੀ ਨੂੰ ਨਿਆਲਪਾਟਣਾ ਜਾਣਾ ਪੈਂਦਾ ਤੇ ਇੱਕ ਵੱਡਾ ਹਿੱਸਾ ਦਾ ਕੁੜੀਆਂ ਦਾ ਖਾਸ ਤੌਰ ਤੇ ਮਾਪੇ ਪੜਾਉਂਦੇ ਨਹੀਂਗੇ ਉਹਨਾਂ ਨੂੰ ਇਹ ਲੱਗਦਾ ਵੀ ਇੰਨੀ ਦੂਰ ਆਪਣੇ ਬੱਚੇ ਅਸੀਂ ਕਿਵੇਂ ਭੇਜੀਏ ਇਸ ਕਰਕੇ ਇਹ ਕਾਲਜ ਸਰਕਾਰੀ ਹੁੰਦਾਗਾ ਇਹ ਕਾਲਜ ਬਚੂਗਾ ਇੱਥੇ ਆਉਣ ਵਾਲਾ ਸਾਡਾ ਭਵਿੱਖ ਬਚੂਗਾ ਤੇ ਇੱਥੇ ਦੀ ਜਿਹੜੀ ਵਿੱਦਿਆ ਇਸ ਖੇਤਰ ਦੀ ਪਛੜਾਪਾਣਾ ਉਹ ਹੋਰ ਦੂਰ ਹੋਊਗਾ ਇਸ ਕਰਕੇ ਅਸੀਂ ਇਹ ਕਾਲਜ ਨੂੰ ਸਰਕਾਰੀ ਕਰਾਉਣ ਵਾਸਤੇ ਲੜ ਰਹੇ ਹਾਂ ਸੰਘਰਸ਼ ਵਿੱਢਿਆ ਆ ਸਾਡੀ ਮੀਟਿੰਗ ਸੀ ਪਹਿਲਾ ਦਿਨ ਸੀਗਾ ਤੇ ਪਹਿਲਾ ਦਿਨ ਅੱਗੇ ਭਵਿੱਖ ਦੇ ਵਿੱਚ ਉਹਨਾਂ ਸਮਾਂ ਚੱਲਦਾ ਰਹੂਗਾ ਕਦਮ ਜਿੰਨਾ ਸਮਾਂ ਅਸੀਂ ਨੂੰ ਸਰਕਾਰੀ ਨਹੀਂ ਕਰਾ ਲੈਂਦੇ